ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਅੱਜ ਤਰੀਕ ਹੈਗੀ ਆ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਤੋਂ ਪਹਿਲਾਂ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਵੀ ਕਿਸਾਨ ਵੀਰਾਂ ਨੇ ਹੁਣ ਤੱਕ ਗਿਆਰਾਂ ਇੱਕੀ ਜਾਂ ਫਿਰ ਮੁੱਛਲ ਚੌਦਾਂ ਸੌ ਇੱਕ ਜਾਂ ਮੁੱਛਲ ਦੀ ਕੋਈ ਵੀ ਵੈਰਾਈਟੀ ਮੰਡੀ ਦੇ ਵਿੱਚ ਹੁਣ ਤੱਕ ਵੇਚੀ ਆ, ਕੀ ਰੇਟ ਦੇ ਉੱਪਰ ਵਿਕੀ ਉਹਨਾਂ ਦੀ ਅਤੇ ਕੀ ਝਾੜ ਰਿਹਾ ਉਹਨਾਂ ਦਾ, ਅਤੇ ਆਪਣੇ ਏਰੀਏ ਦੇ ਹਿਸਾਬ ਦੇ ਨਾਲ ਆਪਣਾ ਕਮੈਂਟਾਂ ਦੇ ਵਿੱਚ ਨਾ ਏਰੀਏ ਦਾ ਨਾਮ ਅਤੇ ਰੇਟ ਅਤੇ ਝਾੜ ਜ਼ਰੂਰ ਦੱਸਿਆ ਕਰੋ, ਤਾਂ ਜੋ ਇਹ ਵੀਡੀਓ ਦੇਖ ਕੇ ਹੋਰ ਕਿਸਾਨ ਭਰਾਵਾਂ ਦਾ ਵੀ ਫਾਇਦਾ ਹੋ ਸਕੇ। ਕਿਉਂਕਿ ਜਦੋਂ ਵੀ ਆਪਾਂ ਪਨੀਰੀ ਬੀਜਣੀ ਹੁੰਦੀ ਆਪਾਂ ਨੂੰ ਉਦੋਂ ਇਹ ਨਹੀਂ ਪਤਾ ਲੱਗਦਾ ਵੀ ਕਿਹੜਾ ਬੀਜ ਬੀਜੀਏ, ਕਿਹਦਾ ਝਾੜ ਵਧੀਆ ਰਿਹਾ ਅਤੇ ਕਿਹਦਾ ਰੇਟ ਵਧੀਆ ਰਿਹਾ। ਤਾਂ ਆਪਾਂ ਤੁਹਾਡੇ ਇਹ ਕਮੈਂਟਾਂ ਦੇ ਤਜਰਬੇ ਰਾਹੀਂ ਕਿਸਾਨ ਭਰਾਵਾਂ ਤੱਕ ਪਹੁੰਚਾ ਸਕਦੇ ਹਾਂ ਵੀ ਰੇਟ ਇਹਦਾ ਵਧੀਆ ਰਿਹਾ। ਕਿਸਾਨ ਵੀਰ ਆਪਣਾ ਦੇਖ ਸਕਦੇ ਨੇ ਵੀਡੀਓ ਦੇ ਵਿੱਚ। ਅਤੇ ਜਦੋਂ ਵੀ ਬੀਜ ਖਰੀਦਣਾ ਆਪਾਂ, ਪਹਿਲੀ ਗੱਲ ਤਾਂ ਆਪਾਂ ਇੱਕ ਦੂਜੇ ਕਿਸਾਨ ਭਰਾਵਾਂ ਤੋਂ ਹੀ ਇਹਨਾਂ ਵੈਰਾਈਟੀਆਂ ਦੇ ਜਿਹੜੇ ਕਿਸੇ ਵੀ ਲਾ ਲਓ ਫਸਲ ਦੇ ਬੀਜ ਆ ਉਹ ਖਰੀਦਿਆ ਕਰੋ, ਤਾਂ ਜੋ ਨਾਲੇ ਤਾਂ ਵੇਚਣ ਵਾਲੇ ਕਿਸਾਨ ਵੀਰ ਦਾ ਕੁਛ ਨਾ ਕੁਛ ਫਾਇਦਾ ਹੋ ਸਕੇ ਉਹਦੇ 'ਚ ਅਤੇ ਨਾਲੇ ਖਰੀਦਣ ਵਾਲੇ ਦਾ। ਜੇਕਰ ਆਪਾਂ ਹੁਣ ਉਦੋਂ ਮੌਕੇ 'ਤੇ ਦੁਕਾਨਾਂ ਤੋਂ ਲਿਆ ਕੇ ਬੀਜ ਬੀਜਦੇ ਹਾਂ ਤਾਂ ਆਪਣੀ ਦੁਕਾਨਾਂ 'ਤੇ ਬੀਜਾਂ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਲੁੱਟ ਹੁੰਦੀ ਹੈਗੀ, ਦੁੱਗਣੇ ਚੌਗਣੇ ਰੇਟ ਆਪਾਂ ਨੂੰ ਮਹਿੰਗੇ ਮਿਲਦੇ ਨੇ ਬੀਜਾਂ ਦੇ। ਤਾਂ ਹੋ ਸਕਦਾ ਜਿੰਨਾ ਆਪਾਂ ਕਿਸਾਨ ਭਰਾ ਹੀ ਇੱਕ ਦੂਜੇ ਦਾ ਫਾਇਦਾ ਕਰ ਸਕਦੇ ਹਾਂ ਕਿ ਇਸ ਤਰ੍ਹਾਂ, ਤਾਂ ਆਪਣਾ ਰੇਟ ਆ ਜਿਹੜਾ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਿਆ ਕਰੋ ਤੁਸੀਂ, ਜਿੱਥੋਂ ਵੀ ਏਰੀਏ ਦੇ ਹਿਸਾਬ ਦੇ ਨਾਲ ਵੀ ਵੀ ਕਿਹੜਾ ਏਰੀਆ ਤੁਹਾਡਾ ਅਤੇ ਕਿਹੜਾ ਪਿੰਡ ਆ ਜ਼ਰੂਰ ਸਾਂਝਾ ਕਰਿਆ ਕਰੋ। ਤਾਂ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗਿਆਰਾਂ ਇੱਕੀ ਅਤੇ ਬਾਂਸਮਤੀ ਅਤੇ ਮੁੱਸਲ ਦੇ ਤਾਜ਼ੇ ਅਤੇ ਨਵੇਂ ਰੇਟਾਂ ਬਾਰੇ ਜਾਣਕਾਰੀ ਦਿੰਦੇ ਹਾਂ ਤੁਹਾਨੂੰ ਵੀਡੀਓ 'ਚ। ਸਭ ਤੋਂ ਪਹਿਲਾਂ ਜੇ ਸ਼ੁਰੂਆਤ ਕਰੀਏ ਤਾਂ ਆਪਾਂ ਹਰਿਆਣੇ ਦੀ ਟੋਹਾਣਾ ਮੰਡੀ ਤੋਂ, ਇੱਥੇ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਈਆਂ ਤੱਕ ਵਿਕਿਆ ਅਤੇ ਮੁੱਛਲ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਈਏ ਤੱਕ ਵਿਕਿਆ ਅਤੇ ਪੀ ਵੀ ਜ਼ੀਰੋ ਵਨ ਦਾ ਰੇਟ ਤੇਤੀ ਸੌ ਰੁਪਈਏ ਤੱਕ ਵਿਕਿਆ। ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਚੌਂਤੀ ਸੌ ਰੁਪਈਏ ਤੱਕ ਵਿਕਿਆ। ਇਸ ਤੋਂ ਅੱਗੇ ਨਰਵਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਰੁਪਈਏ ਤੱਕ ਵਿਕਿਆ ਅਤੇ ਸੋਲਾਂ ਬਾਨਵੇਂ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਬੱਤੀ ਸੌ ਰੁਪਈਏ ਤੱਕ ਵਿਕਿਆ ਅਤੇ ਮੁੱਸਲ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਪੰਜਾਹ ਰੁਪਈਆਂ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸੋਨੀਪਤ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਈਆਂ ਤੱਕ ਵਿਕਿਆ ਅਤੇ ਗਿਆਰਾਂ ਇੱਕੀ ਦਾ ਰੇਟ ਅਠੱਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਰੁਪਏ ਤੱਕ ਵਿਕਿਆ ਅਤੇ ਚੌਦਾਂ ਸੌ ਇੱਕ ਦਾ ਰੇਟ ਛੱਤੀ ਸੌ ਰੁਪਏ ਤੱਕ ਵਿਕਿਆ। ਸਤਾਰਾਂ ਅਠਾਰਾਂ ਦਾ ਰੇਟ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਚਾਲੀ ਰੁਪਈਆਂ ਤੱਕ ਵਿਕਿਆ। ਪੀ ਵੀ ਜ਼ੀਰੋ ਵਨ ਦਾ ਰੇਟ ਤੇਤੀ ਸੌ ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਸਮਾਲਖਾਂ ਮੰਡੀ ਦੇ ਵਿੱਚ ਮੁੱਛਲ ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਵਿਕਿਆ ਅਤੇ ਪੰਦਰਾਂ ਸੌ ਨੌ ਦਾ ਰੇਟ ਉਨੱਤੀ ਸੌ ਰੁਪਏ ਤੱਕ ਰਿਹਾ। ਗਿਆਰਾਂ ਇੱਕੀ ਦਾ ਰੇਟ ਅਠੱਤੀ ਸੌ ਰੁਪਏ ਤੱਕ ਰਿਹਾ।
ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਤੋਂ ਲੈ ਕੇ ਚੌਂਤੀ ਸੌ, ਅਠਾਰਾਂ ਪਚਾਸੀ ਦਾ ਰੇਟ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਕੈਂਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਤੀਹ ਰੁਪਈਆਂ ਤੱਕ, ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਅਤੇ ਸੋਲਾਂ ਬਾਨਵੇਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੱਕ, ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਰੁਪਏ ਤੱਕ, ਮੁੱਸਲ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਰੁਪਏ ਤੋਂ ਲੈ ਕੇ ਸੈਂਤੀ ਸੌ ਪੰਜਾਹ ਰੁਪਈਆਂ ਤੱਕ ਅਤੇ ਅਠਾਰਾਂ ਸੰਤਾਲੀ ਸਤਾਈ ਸੌ ਰੁਪਏ ਤੱਕ, ਪੀ ਬੀ ਜ਼ੀਰੋ ਵਨ ਦਾ ਰੇਟ ਬੱਤੀ ਸੌ ਅੱਸੀ ਰੁਪਈਆਂ ਤੱਕ ਰਿਹਾ। ਇਸ ਤੋਂ ਅੱਗੇ ਗਨੌਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਰੁਪਏ ਤੱਕ ਵਿਕਿਆ ਅਤੇ ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ ਤੱਕ ਵਿਕਿਆ ਅਤੇ ਸਤਾਰਾਂ ਅਠਾਰਾਂ ਛੱਤੀ ਸੌ ਤੋਂ ਲੈ ਕੇ ਛੱਤੀ ਸੌ ਪੰਜਾਹ ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸਫੀਦੋਂ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਰੁਪਏ ਤੱਕ ਵਿਕਿਆ ਅਤੇ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਰਾਣੀਆਂ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਇਕੱਤੀ ਸੌ, ਮੁੱਛਲ ਚੌਦਾਂ ਸੌ ਇੱਕ ਦਾ ਰੇਟ ਸੈਂਤੀ ਸੌ ਰੁਪਏ ਤੱਕ ਵਿਕਿਆ, ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਪੰਜਾਬ ਦੀ ਮਲੇਰਕੋਟਲਾ ਮੰਡੀ ਦੀ ਗੱਲ ਕਰੀਏ, ਉੱਥੇ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਤੱਕ, ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਤੱਕ ਅਤੇ ਗਿਆਰਾਂ ਇੱਕੀ ਦਾ ਰੇਟ ਛੱਤੀ ਸੌ ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਨਾਭਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਰਿਹਾ ਅਤੇ ਸਤਾਰਾਂ ਅਠਾਰਾਂ ਦਾ ਰੇਟ ਇਕੱਤੀ ਸੌ ਤੋਂ ਲੈ ਕੇ ਬੱਤੀ ਸੌ ਵੀਹ ਰੁਪਈਆਂ ਤੱਕ, ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ, ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਸੈਂਤੀ ਸੌ, ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਗਿੱਦੜਬਾਹਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਰੁਪਏ ਤੱਕ ਵਿਕਿਆ, ਸੋਲਾਂ ਬਾਨਵੇਂ ਦਾ ਰੇਟ ਬੱਤੀ ਸੌ ਵੀਹ ਰੁਪਏ ਅਤੇ ਚੌਦਾਂ ਸੌ ਇੱਕ ਦਾ ਰੇਟ ਪੈਂਤੀ ਸੌ ਰੁਪਏ ਤੱਕ ਵਿਕਿਆ, ਸਤਾਰਾਂ ਅਠਾਰਾਂ ਦਾ ਰੇਟ ਤੇਤੀ ਸੌ ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਕੋਟਕਪੂਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਅਠਾਈ ਸੌ ਤੋਂ ਲੈ ਕੇ ਬੱਤੀ ਸੌ, ਗਿਆਰਾਂ ਇੱਕੀ ਦਾ ਰੇਟ ਸੈਂਤੀ ਸੌ ਰੁਪਏ ਤੱਕ, ਮੁੱਛਲ ਚੌਦਾਂ ਸੌ ਇੱਕ ਦਾ ਰੇਟ ਅਠੱਤੀ ਸੌ ਰੁਪਏ ਤੱਕ ਰਿਹਾ। ਇਸ ਤੋਂ ਅੱਗੇ ਪਾਤੜਾਂ ਮੰਡੀ ਦੀ ਗੱਲ ਕਰੀਏ, ਇੱਥੇ ਗਿਆਰਾਂ ਇੱਕੀ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਸੈਂਤੀ ਸੌ ਵੀਹ ਰੁਪਈਆਂ ਤੱਕ ਰਿਹਾ ਅਤੇ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਇਕੱਤੀ ਸੌ ਪੰਜਾਹ ਰੁਪਏ ਤੱਕ ਅਤੇ ਸਤਾਰਾਂ ਅਠਾਰਾਂ ਦਾ ਰੇਟ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਰਿਹਾ। ਮੁੱਛਲ ਚੌਦਾਂ ਸੌ ਇੱਕ ਦਾ ਰੇਟ ਤੇਤੀ ਸੌ ਤੋਂ ਲੈ ਕੇ ਸੈਂਤੀ ਸੌ ਅੱਸੀ ਰੁਪਈਆਂ ਤੱਕ ਵਿਕਿਆ। ਸੁਪਰ ਬਵੰਜਾ ਦਾ ਰੇਟ ਸਤਾਈ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਰਿਹਾ। ਸੰਗਰੂਰ ਮੰਡੀ ਦੀ ਗੱਲ ਕਰ ਲਈਏ, ਸੰਗਰੂਰ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਬੱਤੀ ਸੌ ਰੁਪਏ ਤੱਕ ਵਿਕਿਆ ਅਤੇ ਅਠਾਰਾਂ ਸੰਤਾਲੀ ਅਠਾਈ ਸੌ ਰੁਪਏ ਤੱਕ ਵਿਕਿਆ। ਗਿਆਰਾਂ ਇੱਕੀ ਦਾ ਰੇਟ ਪੈਂਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਅਤੇ ਚੌਦਾਂ ਸੌ ਇੱਕ ਦਾ ਰੇਟ ਚੌਂਤੀ ਸੌ ਤੋਂ ਲੈ ਕੇ ਛੱਤੀ ਸੌ ਰੁਪਏ ਤੱਕ ਵਿਕਿਆ। ਇਹ ਸੀ ਪੰਜਾਬ ਅਤੇ ਹਰਿਆਣੇ ਦੀਆਂ ਮੰਡੀਆਂ ਦੇ ਅੱਜ ਦੇ ਬਾਂਸਮਤੀ ਅਤੇ ਮੁੱਛਲ ਦੇ ਤਾਜ਼ੇ ਤੇ ਨਵੇਂ ਰੇਟਾਂ ਦੀ ਜਾਣਕਾਰੀ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਦਾਂ ਦੀ ਹੀ ਜਾਣਕਾਰੀ ਲੈ ਕੇ ਫੇਰ ਤੋਂ ਮਿਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਿਸਾਨ ਭਰਾਵਾਂ ਨੂੰ ਇੱਕ ਵਾਰ ਫੇਰ ਤੋਂ ਬੇਨਤੀ ਕਰਦੇ ਹਾਂ ਵੀ ਆਪਣਾ ਕਮੈਂਟਾਂ ਦੇ ਵਿੱਚ ਰੇਟ ਅਤੇ ਝਾੜ ਦਾ ਜਿਹੜਾ ਤਜਰਬਾ ਉਹ ਜ਼ਰੂਰ ਸਾਂਝਾ ਕਰਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ।